ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਖੜ, ਮੈਂ ਜੇ ਨਾ ਨਿਕਲਿਆ ਫਿਰ ਤੂੰ ਰੌਲਾ ਪਾ ਦੀ। ਮੈਂ ਕਿਹਾ ਉਹ, ਮੈਂ ਕਿਹਾ ਡਰ ਨਾ ਤੂੰ ਯਾਰ, ਮੈਂ ਕਿਹਾ ਹੈਗਾ, ਮੈਂ ਕਿਹਾ ਚਾਚਾ ਕੰਧਾਂ ਨਾਲ ਮਾਰਾਂਗੇ, ਮੈਂ ਕਿਹਾ ਇੰਨੀ ਜਾਨ ਹੈ, ਮੈਂ ਕਿਹਾ ਰੱਬ ਨੇ ਦਿੱਤੀ, ਮੈਂ ਕਿਹਾ ਆਪਾਂ ਕੋਈ ਮਾੜੇ ਆ ਯਾਰ, ਮੈਂ ਕਿਹਾ
ਅੱਛਾ, ਉਹ ਤੇ ਲੜਨ ਦਾ ਮਨ ਬਣਾ ਲਿਆ ਸੀ।
ਮਾਨ, ਮੈਂ ਕਿਹਾ ਜੇ ਇਹਨਾਂ ਨੇ ਕੋਈ ਧੱਕੇਬਾਜ਼ੀ ਕਰੀ, ਮੈਂ ਕਿਹਾ ਆਪਾਂ ਹੈਗੇ, ਮੈਂ ਕਿਹਾ ਫਿਰ ਹੌਸਲਾ ਜਿਹਾ ਹੋਇਆ। ਕੁਛ ਖਾਣ ਦਾ ਪਲਾਨ ਸੋਚਿਆ, ਮੈਂ ਕਿੱਟ ਕਿੱਥੇ ਰੱਖਾਂ ਵੀ ਮੈਂ ਕੇਲੇ ਖਾਵਾਂ। ਉਹ ਬੰਦੇ ਮੇਰੇ ਮਗਰ ਮਗਰ, ਮੈਨੂੰ ਗੁੱਸਾ ਚੜੇ। ਮੈਂ ਸੋਚਾਂ, ਮੈਂ ਕਿਹਾ ਯਾਰ ਮੈਂ ਕੀ ਕਰਾਂ। ਫਿਰ ਮੈਂ ਬਾਥਰੂਮ 'ਚ, ਮੈਂ ਕਿਹਾ ਚੱਲ ਉੱਥੇ, ਮੈਂ ਕਿਹਾ ਲੁੱਕ ਕੇ ਖਾ ਲੂੰ ਕਿਤੇ ਕੇਲੇ, ਵੀ ਕੋਈ ਦੇਖੇ ਨਾ ਮੈਨੂੰ। ਜਦੋਂ ਬਾਥਰੂਮ 'ਚ ਮੈਂ ਗਿਆ, ਉਹ ਮੇਰੇ ਮਗਰ ਆ ਗਏ।
ਅੱਛਾ।
ਮੈਂ ਕਿਹਾ ਹੈਲੋ, ਕੀ ਚੱਕਰ, ਤੁਸੀਂ ਮੇਰਾ ਪਿੱਛਾ ਕਾਹਤੋਂ ਕਰ ਰਹੇ ਹੋ?
ਹਾਂ।
ਕਹਿੰਦਾ ਵੀਰੇ ਫੋਟੋ ਖਿਚਾਉਣੀ ਤੇਰੇ ਨਾਲ। ਕਹਿੰਦਾ ਓ ਯਾਰ ਮਗਰ, ਓ ਯਾਰ, ਮੈਂ ਕਿਹਾ ਤੁਸੀਂ ਖੜ੍ਹ ਜਾਓ ਯਾਰ, ਮੈਂ ਕਿਹਾ ਮੈਂ ਡਰ ਗਿਆ, ਮੈਂ ਕਿਹਾ ਤੂੰ ਮੈਨੂੰ ਡਰਾਤਾ ਯਾਰ। ਤੇ ਜਦੋਂ ਮੈਂ airport ਅੰਦਰ ਗਿਆ ਵੀਰੇ, ਕਹਿੰਦਾ ਜਹਾਜ਼ ਕੈਂਸਲ, ਕਹਿੰਦਾ ਜਹਾਜ਼ ਕਹਿੰਦਾ ਉੱਡਣਾ ਨਹੀਂ। ਮੈਂ ਫੋਨ ਮਾਰਿਆ ਬੰਬੇ, ਮੈਂ ਕਿਹਾ ਵੀਰੇ ਮੈਂ ਚੱਲਿਆ ਘਰ ਨੂੰ, ਮੈਂ ਕਿਹਾ ਜਹਾਜ਼ ਨਹੀਂ ਉੱਡਣਾ। ਉਹ ਕਹਿੰਦਾ ਬਾਈ ਖੜ੍ਹ ਖੜ੍ਹ, ਕਹਿੰਦਾ ਸਾਰਾ ਤਾਮਾ ਜਾਮਾ ਲੱਗਿਆ, ਤੂੰ ਕਹਿੰਦਾ ਘਰ ਨੂੰ ਚੱਲਿਆ। ਕਹਿੰਦਾ ਮੈਨੂੰ ਕਹਿੰਦੇ ਕੌਣ ਤੈਨੂੰ, ਜਿਵੇਂ ਪਿੰਡਾਂ ਤੋਂ ਗੱਲ ਕਰਕੇ। ਬਈ ਮੈਨੂੰ ਜਦੋਂ ਮੈਂ 2 3 ਫੋਨ 4 ਕੱਟਦੇ, ਮੈਨੂੰ ਕੋਈ ਚੰਡੀਗੜ੍ਹ ਤੋਂ ਫੋਨ ਆ ਤੇਰੇ ਵਰਗੇ ਭਰਾ ਦਾ ਕਿਸੇ ਦਾ, ਉਹਨਾਂ ਦੇ ਲਿੰਕ 'ਚੋਂ ਕੋਈ ਤੂੰ ਮੈਂ ਹੋਊਗਾ ਚੰਡੀਗੜ੍ਹ ਦਾ ਬੰਦਾ, ਵੀ ਤੁਹਾਡੇ ਪੰਜਾਬ ਦਾ ਮੁੰਡਾ ਹੈ, ਵੀ ਗੱਲ ਨਹੀਂ ਕਰ ਰਿਹਾ ਫੋਨ 'ਤੇ, ਵੀ ਫੋਨ ਕੱਟੀ ਜਾ ਰਿਹਾ ਵਾਰ-ਵਾਰ।
ਅੱਛਾ। ਠੀਕ ਹੈ, ਠੀਕ ਹੈ। ਹੂੰ।
ਫਿਰ ਮੈਨੂੰ ਉਹਦਾ ਫੋਨ ਆਇਆ ਵੀਰੇ ਦਾ, ਕਹਿੰਦਾ ਸੁੱਖੇ ਵੀਰੇ ਮੈਂ ਵੀ ਇੱਦਾਂ ਭਰਾ ਬੋਲਦਾ, ਸੰਜੀਵ ਅਤਰੀ ਭਰਾ ਕੋਈ, ਸੰਜੀਵ ਅਤਰੀ ਫਿਲਮਾਂ 'ਚ ਆਉਂਦਾ ਵੀਰੇ ਮੁੰਡਾ ਵਧੀਆ ਉਹ।
ਅੱਛਾ। ਠੀਕ ਹੈ।
ਕਹਿੰਦਾ ਵੀਰੇ ਮੈਂ ਤੂੰ ਆਪਣਾ ਭਰਾ ਆ, ਕਹਿੰਦਾ ਗੱਲ ਸੁਣੀ, ਕਹਿੰਦਾ ਫੋਨ ਨਾ ਕੱਟੀ। ਉਹਨੂੰ ਆ ਵੀ ਮੇਰੇ ਨਾਲ ਕਿਤੇ ਫੋਨ ਕੱਟ ਦੇਵੇ। ਮੈਂ ਕਿਹਾ ਨਹੀਂ ਵੀਰੇ ਕੱਟਦਾ ਨੀ, ਤੁਸੀਂ ਬੋਲੋ ਵੀਰੇ। ਕਹਿੰਦਾ ਵੀਰੇ ਕਿ ਤੁਹਾਨੂੰ ਬੰਬੇ ਤੋਂ ਫੋਨ ਆ ਰਿਹਾ। ਮੈਂ ਕਿਹਾ ਹਾਂਜੀ ਵੀਰੇ ਆ ਰਿਹਾ, ਪਰ ਮੈਨੂੰ ਯਾਰ ਪਤਾ ਨਹੀਂ ਕੌਣ ਆ, ਮੈਂ ਐਂ ਤੰਗ ਜਿਹਾ ਕਰੀ ਜਾਂਦੇ ਨੇ। ਕਹਿੰਦਾ ਗੱਲ ਕਰ, ਕਹਿੰਦਾ ਫਿਲਮ ਹੈ ਇੱਕ bollywood ਮੂਵੀ ਹੈ sonakshi sinha badshah, ਅਤੇ ਤੇਰਾ ਉਹਦੇ 'ਚ ਰੋਲ ਹੈ। ਕਹਿੰਦਾ ਨਹੀਂ ਕਰਨਾ ਉਹ ਤੇਰੀ ਮਰਜ਼ੀ, ਇੱਕ ਵਾਰੀ ਗੱਲ ਕਰ ਲੈ ਮੇਰੇ ਕਹਿਣ 'ਤੇ।
ਹੂੰ।
ਚੱਲ ਵੀਰੇ ਮੈਂ ਘਰੇ, ਮੇਰੀ ਤੇਰੀ ਭਾਬੀ ਕਹਿੰਦੀ ਗੱਲ ਤਾਂ ਕਰ ਲੈ, ਕਹਿੰਦਾ ਜੇ ਮਜ਼ਾਕ ਹੋਇਆ ਤਾਂ ਮਜ਼ਾਕ ਸੀਗਾ, ਤੂੰ ਗੱਲ ਕਰ, ਕਹਿੰਦਾ ਕੋਈ ਗੱਲ ਨਹੀਂ।
ਹਾਂ, ਗੱਲ ਤਾਂ ਕਰੋ।
ਵੀਰੇ ਮੈਂ ਗੱਲ ਕਰੀ, ਭਰਾ ਬਣੇ ਮੈਨੂੰ ਕਹਿੰਦਾ ਤੁਸੀਂ ਦਿੱਲੀ ਆਓ।
ਹੂੰ।
ਕਹਿੰਦਾ ਭਾਈ ਮੈਂ ਆਪਣੇ ਆੜੀਆਂ ਸਲਾਹ ਕਰੀ, ਕਹਿੰਦਾ ਦਿੱਲੀ, ਕਹਿੰਦਾ ਸੁੱਖੇ ਧਿਆਨ, ਕਹਿੰਦਾ ਦਿੱਲੀ, ਕਹਿੰਦਾ ਬੰਦੇ ਨੂੰ ਕਿਡਨੈਪ ਕਰ ਲੈਂਦੇ ਨੇ। ਕਹਿੰਦਾ ਮੈਂ ਕਿਹਾ ਐਵੇਂ ਕਿਵੇਂ ਕਿਡਨੈਪ, ਮੈਂ ਕਿਹਾ ਮੈਂ ਕੋਈ ਜਵਾਕ ਆ, ਮੈਂ ਕਿਹਾ ਹਾਂ।
ਉਹ ਪਿੰਡ ਵਾਲੀਆਂ ਗੱਲਾਂ।
ਕਹਿੰਦਾ ਦੇਖ ਕੇ ਦਿੱਲੀ, ਕਹਿੰਦਾ ਵੀ ਇੱਦਾਂ ਬੰਦੇ ਨੂੰ, ਕਹਿੰਦਾ ਵੀ ਉੱਥੇ ਥੋੜ੍ਹਾ ਚੋਰੀ ਵਾਲਾ ਕੰਮ ਚੱਲਦਾ ਇੱਦਾਂ, ਵੀ ਆਪਣਾ ਤੇਰਾ ਮੋਬਾਇਲ ਫੋਨ ਕੱਢ ਲੈਣਾ। ਮੈਂ ਕਿਹਾ ਕਿੰਨੇ ਵਾਲਾ ਮੋਬਾਇਲ ਆ? ਮੈਂ ਕਿਹਾ 2500 ਰੁਪਏ ਦਾ ਮੋਬਾਇਲ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਤੂੰ ਮੇਰੇ ਨਾਲ ਚੱਲ। ਮੇਰੇ ਨਾਲ ਗਿਆ ਸੀ, ਟ੍ਰੇਨ 'ਚ ਗਿਆ ਵੀਰੇ।
ਅੱਛਾ।
ਅਸੀਂ ਟ੍ਰੇਨ 'ਚ ਗਏ, ਸਾਨੂੰ ਕਹਿੰਦਾ ਸਰ ਆਪ, ਕਹਿੰਦਾ ਬੇਸਮੈਂਟ ਮੇ ਆ ਜਾਓ। ਉਹ ਮੇਰੇ ਨਾਲ ਦਾ ਕਹਿੰਦਾ ਸੁੱਖੇ ਹੋਣ ਦਾ ਕਹਿੰਦਾ ਪੱਕਾ, ਕਹਿੰਦਾ ਆਪਾਂ ਨੂੰ ਕਹਿੰਦਾ ਅੰਦਰ, ਕਹਿੰਦਾ
ਇਹ ਤਾਂ ਪੱਕਾ ਚੋਲ ਹੈ, ਇਹ ਪੱਟਣਗੇ ਅੱਜ।
ਬੇਸਮੈਂਟ 'ਚ, ਕਹਿੰਦਾ ਮੈਂ ਨਹੀਂ ਜਾਂਦਾ। ਕਹਿੰਦਾ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਖੜ੍ਹ, ਮੈਂ ਜੇ ਨਾ ਨਿਕਲਿਆ ਫਿਰ ਤੂੰ ਰੌਲਾ ਪਾ ਦੀ। ਮੈਂ ਕਿਹਾ ਕਹਿੰਦਾ
ਅੱਛਾ, ਵੀ ਜੇ ਮੈਂ ਬਾਹਰ ਨਾ ਆਇਆ ਤਾਂ ਰੌਲਾ ਪਾ ਦੀ ਇੱਥੇ।
ਹਾਂ ਵੀ ਅੰਦਰ ਸਾਡਾ ਭਰਾ ਅੰਦਰ ਉਹਨੇ ਫੜ ਲਿਆ, ਵੀ ਤੂੰ ਫੋਨ ਫਾਨ ਮਾਰਦੀ ਘਰੇ ਪੁਲਿਸ ਪੁਲਿਸ ਨੂੰ ਮਤਲਬ।
ਉਹ ਤੁਹਾਡਾ ਭਲਾ ਹੋਵੇ।
ਵੀਰੇ ਉਹ ਉਹਦੀ ਮੈਂ ਉਹ ਜਿਵੇਂ ਮੈਨੂੰ ਕਹੇ, ਮੈਂ ਵੀ ਡਰਾਂ ਵੀਰੇ, ਕਿਉਂਕਿ ਮੈਂ ਦਿੱਲੀ ਕਿਹੜਾ ਕਦੇ ਗਿਆ ਸੀਗਾ।
ਕਹਿੰਦਾ ਸੁੱਖੇ ਵੀ ਜੇ ਤੂੰ, ਮੈਂ ਕਿਹਾ ਜੇ ਤਾਂ ਮੈਂ ਬੇਸਮੈਂਟ ਤੋਂ ਨਿਕਲ ਕੇ ਨਾ ਆਇਆ ਤਾਂ ਤੂੰ ਸਮਝ ਲਈ ਬਾ ਮੈਨੂੰ ਕਿਡਨੈਪ ਕਰ ਲਿਆ ਉਹਨਾਂ ਨੇ। ਤੇ ਜਦੋਂ ਵੀਰੇ ਮੈਂ ਥੱਲੇ ਗਿਆ ਨਾ ਬੇਸਮੈਂਟ 'ਚ, ਮੈਂ ਵੀ ਡਰਦਾ ਹੌਲੀ, ਉਹ ਵੀਰੇ ਬਾਹਰ ਖੜਾ, ਉਹ ਨਹੀਂ ਅੰਦਰ ਆਇਆ।
ਅੱਛਾ, ਉਹ ਬਾਹਰੇ ਰਿਹਾ।
ਹਾਂ ਵੀਰੇ, ਸੱਚੀ ਗੱਲ ਸੀ, ਵਧੀਆ ਗੱਲ ਵੀਰੇ, ਨਹੀਂ ਸਹੀ ਗੱਲ ਹੈ ਵੀਰੇ, ਰਹਿਣਾ ਚਾਹੀਦਾ ਸੀਗਾ ਕਿ ਡਰ ਜੋ ਸੱਚ ਮਨ 'ਚ ਰੱਖਣਾ ਚਾਹੀਦਾ, ਕਿਉਂਕਿ ਇੰਨੇ ਵੱਡੇ ਸ਼ਹਿਰ 'ਚ ਗਏ ਆਪਾਂ।
ਕੁਛ ਨਹੀਂ ਪਤਾ।
ਜਦੋਂ ਮੈਂ ਗਿਆ ਵੀਰੇ, ਉਹਨਾਂ ਦਾ ਵਾਕਈ ਐਵੇਂ ਸਾਰਾ ਮਾਹੌਲ ਸੀਗਾ ਵਧੀਆ, ਉਹ ਲੱਗੇ ਲੈਪਟਾਪ, ਕੈਮਰੇ ਕੂਮਰੇ ਸਾਰਾ ਵੀ। ਮੇਰਾ ਉਹਨਾਂ ਨੇ ਉਹ ਲੈਣਾ ਸੀਗਾ ਇੱਕ, ਹਾਂਜੀ ਵੀਰੇ, ਇੰਟਰਵਿਊ।
ਅੱਛਾ, ਇੰਟਰਵਿਊ। ਅੱਛਾ,
ਮੈਨੂੰ ਜਾਂਦੇ ਭਾਈ ਪਾਣੀ, ਕਹਿੰਦਾ ਸਾਰਾ ਸੇਬ ਖਾਓ। ਮੈਂ ਕਿਹਾ ਇਹ ਤਾਂ ਵਾਕਈ ਕੋਈ ਸੇਬ 'ਚ ਕੁਛ ਪਾਇਆ ਹੋਣਾ। ਮੈਂ ਕਿਹਾ ਜਿਹੜਾ ਜਾਂਦੇ ਮੈਨੂੰ ਸੇਬ ਕਹਿੰਦੇ ਖਾਣ ਨੂੰ। ਮੈਂ ਕਿਹਾ ਮੈਂ ਨਹੀਂ ਸੇਬ ਖਾਣਾ। ਮੈਂ ਕਿਹਾ ਮੇਰੇ ਬੈਗ 'ਚ ਸੀ ਕੇਲੇ ਕੂਲੇ, ਮੈਂ ਪਹਿਲੇ ਆਪਣੇ ਬੈਗ 'ਚ ਸਮਾਨ ਸਮੂਨ ਪਾਇਆ ਸੀ ਖਾਣ ਵਾਲਾ। ਮੈਂ ਕਿਹਾ ਸਰ ਹੈਗੇ ਖਾਣ ਨੂੰ? ਮੈਂ ਕਿਹਾ ਪਲੀਜ਼ ਮੈਂ ਨਹੀਂ ਕੁਛ ਖਾਣਾ, ਭੁੱਖ ਲੱਗੀ।
ਠੀਕ ਹੈ।
ਕਹਿੰਦਾ ਸਰ ਲਓ, ਕਹਿੰਦਾ ਕੁਛ ਤਾਂ ਲਓ, ਇੰਨੀ ਦੂਰੋਂ ਆਏ, ਕਹਿੰਦਾ ਮਤਲਬ ਵੀ ਇੰਨਾ ਦੂਰ ਸਫ਼ਰ ਕਰਕੇ ਆਏ। ਕਹਿੰਦਾ ਕੌਫੀ ਕੂਫੀ ਕੁਛ। ਮੈਂ ਕੁਛ ਨਾ ਵੀਰੇ ਲੇਵਾਂ, ਮੈਨੂੰ ਹਾਲੇ ਵੀ ਲੱਗੇ ਡਾਊਟ ਹੀ ਆ।
ਡਰ ਲੱਗੀ ਜਾਵੇ ਇਹ ਪਾ ਕੇ ਮੈਨੂੰ ਕੁਝ ਕਰਨਗੇ।
ਹਾਂ, ਮੈਂ ਕਿਹਾ ਬੇਸ਼ੱਕ ਇਹਨਾਂ ਨੇ ਕੈ ਰੱਖਿਆ ਸਮਾਨ, ਮੈਂ ਕਿਹਾ ਕੀ ਪਤਾ ਇਹਨਾਂ ਨੇ ਡਰਾਮਾ ਹੀ ਕਰਨਾ ਹੋਵੇ ਮਤਲਬ। ਫਿਰ ਮੈਂ ਨਾ ਜਦੋਂ ਵੀਰੇ ਫਿਰ ਆਪਣੇ ਮੈਂ ਫਿਰ ਕਾਲੂ ਨੂੰ ਕਿਹਾ, ਮੈਂ ਕਾਲੂ ਵੀਰੇ ਲੱਗਦਾ ਨਹੀਂ ਵੈਸੇ, ਮੈਂ ਕਿਹਾ ਇੰਨੇ ਚਿਰ ਨੂੰ ਕੁਛ ਕਰ ਦਿੰਦੇ, ਮੈਂ ਕਿਹਾ ਇੰਨਾ ਚਿਰ ਹੋ ਗਿਆ ਮੈਨੂੰ ਬੈਠੇ ਨੂੰ।
ਬਿਲਕੁਲ।
ਵੀ ਮਤਲਬ ਕੰਮ ਓਕੇ। ਮੈਂ ਕਿਹਾ ਭਰਾ ਇੱਦਾਂ ਦੀ ਡਰ ਨਾ, ਮੈਂ ਕਿਹਾ ਤੂੰ ਆ ਜਾ।
ਜਿਹੜਾ ਮੁੰਡਾ ਬਾਹਰ ਖੜਾ ਸੀ।
ਹਾਂਜੀ ਵੀਰੇ।
ਅੱਛਾ, ਉਹਨੂੰ ਤੁਸੀਂ ਅੰਦਰ ਬੁਲਾ ਲਿਆ।
ਉਹ ਹਾਂ ਵੀਰੇ, ਉਹ ਡਰ ਡਰ ਗਿਆ, ਪੈਰ ਉਹ ਰੱਖਿਆ, ਦੇਖਿਆ ਡਰਿਆ ਡਰਿਆ ਬੰਦਾ ਵੀ ਕੁਛ ਹੋਣਾ ਵੀ ਸੁੱਖੇ ਨੂੰ ਕਦੇ ਤੱਕ ਧਮਕੀ ਨਾਲ ਬੁਲਾਇਆ ਹੋਵੇ, ਇਹਨੂੰ ਬੁਲਾ ਥੱਲੇ।
ਅੱਛਾ, ਠੀਕ ਹੈ।
ਬਹੁਤ ਕੁਝ ਗੱਲਾਂ ਹੁੰਦੀਆਂ ਵੀਰੇ ਬਾਹਰ।
ਮੈਨੂੰ ਨਾ ਇੱਥੇ ਗੱਲ, ਸੌਰੀ ਮੈਂ ਤੁਹਾਡੀ ਗੱਲ ਟੋਕਦਾ, ਪਰ ਮੈਂ ਇੱਕ ਚੀਜ਼ ਜਾਣਦਾ ਯਾਰ, ਪਿੰਡ ਵਾਲੇ ਭੋਲੇ ਬਹੁਤ ਹੁੰਦੇ ਨੇ ਵੀ ਮਤਲਬ ਜਿਨ੍ਹਾਂ ਨੇ ਕਦੇ ਸ਼ਹਿਰ ਨਹੀਂ ਦੇਖਿਆ ਹੁੰਦਾ, ਜਿਨ੍ਹਾਂ ਨੇ ਕਦੇ ਦਿੱਲੀ ਨਹੀਂ ਸੀ ਦੇਖੀ, ਉਹਨਾਂ ਨੂੰ ਯਾਰ ਜਾਣ ਦਾ ਮੌਕਾ ਮਿਲਦਾ ਤਾਂ ਯਾਰ ਆਹ ਗੱਲਾਂ ਹੁੰਦੀਆਂ ਨੇ ਵੀ ਯਾਰ ਤੈਨੂੰ ਨਾ ਉੱਥੇ ਕਿਡਨੈਪ ਕਰਨਗੇ, ਤੇਰੇ ਨਾਲ ਠੱਗੀ ਹੋਊਗੀ, ਤੇਰਾ ਫੋਨ ਖੋਹ ਲੈਣਗੇ।
ਨਹੀਂ ਦੇਖੀ।
ਇਹ ਹੁੰਦਾ ਬਾਈ, ਅਸਲ 'ਚ ਹੁੰਦਾ।
ਵੀਰੇ, ਸਹੀ ਗੱਲ ਹੈ।
ਅੱਛਾ, ਫੇਰ ਜਦ ਥੱਲੇ ਬੁਲਾ ਲਿਆ ਵੀਰੇ ਨੂੰ।
ਵੀਰੇ ਬੁਲਾਇਆ ਭਾਈ, ਉਹ ਜਾਣੀ ਉਹਨੂੰ ਉਹਦੇ ਮੂਹਰੇ ਸੇਬ ਰੱਖਿਆ, ਉਹਦਾ ਕਹਿੰਦਾ ਸੇਬ ਕਹਿੰਦਾ ਸੁੱਕੇ ਤੂੰ ਨਾ ਕਹਿੰਦਾ ਸੇਬ ਖਾ ਲਈ, ਕਹਿੰਦਾ ਉਹ ਹਲੇ ਡਰੇ। ਉਹ ਮੈਂ ਕਿਹਾ ਡਰ ਨਾ ਤੂੰ ਯਾਰ, ਮੈਂ ਕਿਹਾ ਹੈਗਾ, ਮੈਂ ਕਿਹਾ ਚਾਚਾ ਕੰਧਾਂ ਨਾਲ ਮਾਰਾਂਗੇ, ਮੈਂ ਕਿਹਾ ਇੰਨੀ ਜਾਨ ਹੈ, ਮੈਂ ਕਿਹਾ ਰੱਬ ਨੇ ਦਿੱਤੀ, ਮੈਂ ਕਿਹਾ ਆਪਾਂ ਕੋਈ ਮਾੜੇ ਆ ਯਾਰ, ਮੈਂ ਕਿਹਾ
ਅੱਛਾ, ਉਹ ਤੇ ਲੜਨ ਦਾ ਮਨ ਬਣਾ ਲਿਆ ਸੀ।
ਮਾਨ, ਮੈਂ ਕਿਹਾ ਜੇ ਇਹਨਾਂ ਨੇ ਕੋਈ ਧੱਕੇਬਾਜ਼ੀ ਕਰੀ, ਮੈਂ ਕਿਹਾ ਆਪਾਂ ਹੈਗੇ, ਮੈਂ ਕਿਹਾ ਫਿਰ ਹੌਸਲਾ ਜਿਹਾ ਹੋਇਆ। ਫਿਰ ਮੈਂ ਪੀ ਲਈ ਕੌਫੀ, ਮੈਂ ਕੋਈ ਚੱਕਰ ਨਹੀਂ ਯਾਰ, ਜਾ ਉਹ ਤੂੰ ਨਾ ਪੀ, ਮੈਂ ਕਿਹਾ ਮੈਂ ਪੀਣਾ, ਮੈਂ ਕਿਹਾ।
ਅੱਛਾ।
ਫਿਰ ਵੀਰੇ ਕੌਫੀ ਪੀਤੀ, ਉਹਨਾਂ ਮੇਰੇ ਨਾਲ ਰਿਹਾਸ ਕਰਾਇਆ, ਮੈਨੂੰ ਗੱਲਾਂ ਪੁੱਛੀਆਂ, ਵਾਰ-ਵਾਰ ਰਿਪੀਟ ਕਰਾਇਆ ਵੀ ਤੁਸੀਂ ਕੁਝ ਬੋਲ ਲਓਗੇ।
ਅੱਛਾ।
ਜਿਵੇਂ ਮੈਂ ਸੋਨਾਕਸ਼ੀ ਨੂੰ ਗੱਲ ਕਹਿਣੀ ਸੀਗੀ ਹੈ ਨਾ, ਉਹ ਮੇਰੇ ਤੋਂ ਗੱਲ ਵਾਰ-ਵਾਰ ਰਿਪੀਟ ਕਰੀ ਅਤੇ ਮੈਂ ਸਹੀ ਬੋਲ ਰਿਹਾ ਸੀਗਾ, ਫਿਰ ਉਹ ਕਰੀ ਗਿਆ।
ਹੂੰ ਹੂੰ ਹੂੰ।
ਫਿਰ ਵੀਰੇ ਮੈਨੂੰ ਅੰਮ੍ਰਿਤਸਰ ਬੁਲਾਇਆ, ਉੱਥੇ ਸਾਈਨ ਕਰੇ, ਜੋ ਸੀਗਾ ਮਾੜਾ ਮੋਟਾ ਮੇਰਾ ਖਰਚਾ ਪਾਣੀ ਮੈਨੂੰ ਦਿੱਤਾ ਉਹਨਾਂ ਨੇ, ਪਹਿਲਾਂ ਐਡਵਾਂਸ ਦਿੱਤਾ ਉਹਨਾਂ ਮੈਨੂੰ।
ਅੱਛਾ, ਕਿਆ ਬਾਤ ਹੈ।
ਦੇਖ ਲਓ ਵੀਰੇ ਯਾਰ ਕਿੰਨਾ ਉਹਨਾਂ ਨੇ ਮਾਣ ਵਿਸ਼ਵਾਸ ਕਰਿਆ ਭਰਾ ਬਣ ਕੇ, ਮੈਂ ਤਾਂ ਆਪ ਹੈਰਾਨ ਰਹਿ ਗਿਆ।
ਹੂੰ।
ਫਿਰ ਵੀਰੇ ਮੈਂ ਨਾ ਜਦੋਂ ਵੀਰੇ ਮੇਰਾ ਸ਼ੂਟ ਸੀਗਾ ਬੰਬੇ, ਬਾਈ ਮੈਨੂੰ ਚੰਡੀਗੜ੍ਹ airport ਤੋਂ ਮੇਰੀ ਫਲਾਈਟ ਬੁੱਕ ਕਰੀ ਸੀ ਉਹਨਾਂ ਨੇ।
ਅੱਛਾ।
ਮੈਂ ਘਰੋਂ ਬੁਲਟ 'ਤੇ ਹੀ ਆ ਗਿਆ ਸੀਗਾ, ਮੈਨੂੰ ਬੁਲਟ ਸਨਮਾਨ 'ਚ ਮਿਲਿਆ ਸੀਗਾ ਉਦੋਂ 2 ਕੁ ਮਹੀਨੇ ਪਹਿਲਾਂ ਹੀ।
ਹੂੰ। ਅੱਛਾ।
ਮੈਂ ਬੁਲਟ ਚੱਕਿਆ, ਘਰ ਦੇ ਕਹਿੰਦੇ ਬੁਲਟ 'ਤੇ ਚੱਲਿਆ। ਮੈਂ ਕਿਹਾ ਫਿਰ ਹੁਣ ਕਿੱਥੇ ਜਾਵਾਂ? ਮੈਂ ਕਿਹਾ ਬੁਲਟ 'ਤੇ ਜਾਊਂਗਾ। ਮੈਂ ਕਿਹਾ ਕਿਹੜਾ ਆਪਣੇ ਕੋਲ ਗੱਡੀ ਆ? ਮੈਂ ਕਿਹਾ ਬੁਲਟ 'ਤੇ।
ਅੱਛਾ, airport ਤੁਸੀਂ ਬੁਲਟ 'ਤੇ ਗਏ, ਫਿਰ ਉੱਥੇ ਬੁਲਟ ਪਾਰਕ ਕਰਿਆ।
ਜਦੋਂ ਬੁਲਟ ਖੜ੍ਹਾ, ਮੈਨੂੰ ਪੁਲਿਸ ਵਾਲੇ ਫੋਟੋ ਖਿਚਾਉਣ ਲੱਗੇ। ਮੈਂ ਕਿਹਾ ਰੱਬਾ ਤੇਰਾ ਧੰਨਵਾਦ, ਮੈਂ ਕਿਹਾ ਚਲੋ ਹੈ ਨਾ, ਚਲੋ ਪਿਆਰ ਮਿਲ ਰਿਹਾ ਹੈ ਨਾ ਨਿਕਲਦੇ ਘਰੋਂ।
ਹੂੰ
ਅਤੇ ਚਲੋ ਵੀਰੇ ਬਹੁਤ ਮਾਣ, ਬੜਾ ਪ੍ਰਾਊਡ ਫੀਲ ਜਿਹਾ ਹੋਇਆ। ਬੁਲਟ ਮੈਂ ਵੀਰੇ ਬੁਲਟ ਲਾਇਆ, ਤੇ ਜਦੋਂ ਮੈਂ airport ਅੰਦਰ ਗਿਆ ਵੀਰੇ, ਕਹਿੰਦਾ ਜਹਾਜ਼ ਕੈਂਸਲ, ਕਹਿੰਦਾ ਜਹਾਜ਼ ਕਹਿੰਦਾ ਉੱਡਣਾ ਨਹੀਂ।
ਹੂੰ ਅੱਛਾ।
ਮੈਂ ਫੋਨ ਮਾਰਿਆ ਬੰਬੇ, ਮੈਂ ਕਿਹਾ ਵੀਰੇ ਮੈਂ ਚੱਲਿਆ ਘਰ ਨੂੰ, ਮੈਂ ਕਿਹਾ ਜਹਾਜ਼ ਨਹੀਂ ਉੱਡਣਾ। ਉਹ ਕਹਿੰਦਾ ਬਾਈ ਖੜ੍ਹ ਖੜ੍ਹ, ਕਹਿੰਦਾ ਸਾਰਾ ਤਾਮਾ ਜਾਮਾ ਲੱਗਿਆ, ਤੂੰ ਕਹਿੰਦਾ ਘਰ ਨੂੰ ਚੱਲਿਆ। ਕਹਿੰਦਾ ਮੈਨੂੰ ਕਹਿੰਦੇ ਉਹ ਤੈਨੂੰ ਜਿਵੇਂ ਪਿੰਡਾਂ ਤੋਂ ਗੱਲ ਕਰਕੇ, ਉਹ ਕਹਿੰਦੇ ਸਰ, ਕਹਿੰਦੇ ਆਪ, ਕਹਿੰਦਾ ਖੜੋ ਖੜੋ, ਕਹਿੰਦਾ ਇੱਥੇ ਸਾਰਾ ਸਾਰਾ ਤਾਮਾ ਜਾਮਾ ਇੰਨੇ ਲੱਖਾਂ ਰੁਪਏ ਦਾ ਕਰਿਆ, ਕਹਿੰਦਾ ਤੁਸੀਂ ਘਰ ਨੂੰ ਚੱਲੇ ਹੋ ਕਹਿੰਦਾ।
ਠੀਕ ਆ।
ਤੇ ਮੈਂ ਕਿਹਾ ਮੈਨੂੰ ਭੁੱਖ ਲੱਗੀ ਸੀ ਬਹੁਤ ਜ਼ਿਆਦਾ, ਇੰਨੀ ਭੁੱਖ ਲੱਗੀ ਸੀ ਮੈਨੂੰ ਕਿਉਂਕਿ ਬੁਲਟ ਤੇ ਆਪ ਖੜ੍ਹਨ ਦਾ ਮੌਕਾ ਨਹੀਂ ਮਿਲਿਆ ਕਿਤੇ ਵੀ।
ਅੱਛਾ। ਹਾਂ।
ਭਾਈ ਮੈਨੂੰ ਕਹਿੰਦੇ ਸਰ ਆਪ ਨਾ ਯਹਾਂ ਸੇ ਗਾੜੀ ਲਓ, airport ਤੋਂ ਬਾਹਰ ਨਿਕਲ ਕੇ ਦਿੱਲੀ airport 'ਤੇ ਆ ਜਾਓ ਕਹਿੰਦਾ।
ਅੱਛਾ। ਅੱਛਾ।
ਕਹਿੰਦਾ ਸਾਡਾ ਸ਼ੂਟ ਨਹੀਂ ਕੈਂਸਲ ਕਰਨਾ, ਸ਼ੂਟ ਤਾਂ ਹੋਣਾ ਹੀ ਹੋਣਾ ਕਹਿੰਦੇ। ਕਿਉਂਕਿ ਵੀਰੇ ਜਦੋਂ ਉੱਥੇ ਜਾ ਕੇ ਮੈਂ ਦੇਖਿਆ ਇੰਨੀਆਂ ਬੱਸਾਂ, ਇੰਨਾ ਤਾਮਾ ਜਾਮਾ, ਵੱਡੇ ਵੱਡੇ ਕੈਮਰੇ, ਉਹਨਾਂ ਦਾ ਲੱਖਾਂ ਰੁਪਏ ਦਾ ਕੰਮ ਕਰਿਆ ਸੀਗਾ, ਵਾਕਈ ਸ਼ੂਟ ਕੈਂਸਲ ਨਹੀਂ ਕਰ ਸਕਦੇ ਉਹ।
ਅੱਛਾ, ਇੱਥੋਂ ਤੁਸੀਂ ਫਿਰ airport ਤੋਂ ਤੁਸੀਂ ਟੈਕਸੀ ਕੀਤੀ?
ਕਹਿੰਦਾ ਸਾਡਾ ਸਾਰਾ ਖਰਚਾ, ਤੁਸੀਂ ਬਸ ਬਹਿ ਕੇ ਆਉਣਾ, ਕੁਛ ਮਰਜ਼ੀ ਖਾਓ, ਕੁਛ ਮਰਜ਼ੀ ਲਓ, ਸਾਡਾ ਸਾਰਾ ਖਰਚਾ ਆ।
ਕਿਆ ਬਾਤ ਹੈ।
ਤੁਸੀਂ ਘਰੋਂ ਨਿਕਲਦੇ ਹੋ ਸਾਡਾ ਖਰਚਾ ਸ਼ੁਰੂ ਆਉਣਾ।
ਅੱਛਾ।
ਹਾਂਜੀ ਵੀਰੇ, ਜਦੋਂ ਵੀਰੇ ਮੈਂ ਦਿੱਲੀ airport 'ਤੇ ਪਹੁੰਚਿਆ, ਮੈਨੂੰ ਬਾਲੇ ਵੀਰੇ ਭੁੱਖ ਲੱਗ ਗਈ ਕੋਈ, ਅੰਦਰ ਮੇਰੇ ਜਿਵੇਂ ਖੋਬ ਆਵੇ, ਮੈਨੂੰ ਚੱਕਰ ਆਉਣ ਲੱਗੇ ਭੁੱਖ ਨਾਲ।
ਅੱਛਾ।
ਜਦੋਂ ਬਾਲੇ ਵੀਰੇ ਮੈਂ ਦਿੱਲੀ airport ਦੇ ਅੰਦਰ ਐਂਟਰ ਹੋਇਆ ਨਾ, ਤਾਂ ਲੋਕ ਮੈਨੂੰ ਖੜ੍ਹ ਖੜ੍ਹ ਦੇਖਣ ਲੱਗ ਗਏ ਸੀਗੇ ਵੀ ਯਾਰ ਮਤਲਬ ਨਾ ਕਈ ਬੰਦੇ ਮੇਰੇ ਮਗਰ ਆਉਣ ਲੱਗ ਗਏ airport ਵਾਲੇ ਮੈਨੂੰ। ਮੈਂ ਡਰ ਗਿਆ, ਮੈਂ ਕਿਹਾ ਯਾਰ ਇਹ ਮੇਰਾ ਪਿੱਛਾ ਕਾਹਦੇ ਕਰ ਰਹੇ, ਮੈਂ ਕਿਹਾ ਮੈਂ ਕਿਹੜਾ ਚੋਰ ਹਾਂ।
ਹਾਂ।
ਮੈਂ ਕਿਹਾ ਮੈਂ ਚੈੱਕ ਕਰਾ ਕੇ ਆਇਆ ਸਾਰਾ ਮਸ਼ੀਨਾਂ ਨਾਲ, ਮੈਂ ਕਿਹਾ ਮੈਂ ਅੰਦਰ ਤਾਂ ਵੜਿਆ। ਮੈਂ ਕਿਹਾ ਇਹ ਸਾਲੇ ਮੇਰੇ ਮਗਰ ਮਗਰ ਜਿਹੜੇ ਜਿਹਨਾਂ ਕੱਪੜੇ ਪਾਏ ਹੁੰਦੇ airport ਵਾਲੇ ਪਾਏ ਹੁੰਦੇ ਨੇ।
ਅੱਛਾ। ਹਾਂ ਹਾਂ।
ਭਾਈ ਮੈਂ ਕੁਛ ਖਾਣ ਦਾ ਪਲਾਨ ਸੋਚਿਆ, ਮੈਂ ਕਿੱਟ ਕਿੱਥੇ ਰੱਖਾਂ ਵੀ ਮੈਂ ਕੇਲੇ ਖਾਵਾਂ, ਉਹ ਬੰਦੇ ਮੇਰੇ ਮਗਰ ਮਗਰ, ਮੈਨੂੰ ਗੁੱਸਾ ਚੜ੍ਹੇ। ਮੈਂ ਸੋਚਾਂ ਮੈਂ ਕਿਹਾ ਯਾਰ ਮੈਂ ਕੀ ਕਰਾਂ, ਫਿਰ ਮੈਂ ਬਾਥਰੂਮ 'ਚ ਮੈਂ ਕਿਹਾ ਚੱਲ ਉੱਥੇ ਮੈਂ ਕਿਹਾ ਲੁੱਕ ਕੇ ਖਾ ਲੂੰ ਕਿਤੇ ਕੇਲੇ, ਵੀ ਕੋਈ ਦੇਖੇ ਨਾ ਮੈਨੂੰ। ਜਦੋਂ ਬਾਥਰੂਮ 'ਤੇ ਮੈਂ ਗਿਆ, ਉਹ ਮੇਰੇ ਮਗਰ ਆ ਗਏ।
ਅੱਛਾ।
ਮੈਂ ਕਿਹਾ ਹੈਲੋ ਕੀ ਚੱਕਰ, ਤੁਸੀਂ ਮੇਰਾ ਪਿੱਛਾ ਕਾਹਤੇ ਕਰ ਰਹੇ ਹੋ?
ਹਾਂ।
ਕਹਿੰਦਾ ਵੀਰੇ ਫੋਟੋ ਖਿਚਾਉਣੀ ਤੇਰੇ ਨਾਲ। ਕਹਿੰਦਾ ਓ ਯਾਰ ਮਗਰ,
<laughs>
ਓ ਯਾਰ ਮੈਂ ਕਿਹਾ ਤੁਸੀਂ ਖੜ੍ਹ ਜਾਓ ਯਾਰ, ਮੈਂ ਕਿਹਾ ਮੈਂ ਡਰ ਗਿਆ, ਮੈਂ ਕਿਹਾ ਤੂੰ ਮੈਨੂੰ ਡਰਾਤਾ ਯਾਰ। ਮੈਂ ਵੀਰੇ ਫਿਰ ਤੋਂ ਕੇਲੇ ਖਾਧੇ, ਉਹਦੇ ਛਿੱਲ ਕੇ ਸਾਰੇ ਉਹ 'ਚ ਪਾ ਕੇ ਡਸਟਬਿਨ 'ਚ ਐਨ, ਫਿਰ ਮੈਂ ਰੱਜ ਮੂੰਹ ਹੱਥ ਧੋ ਕੇ ਫਿਰ ਮੈਂ ਬਾਹਰ ਆਇਆ।
ਅੱਛਾ। ਹੂੰ ਹੂੰ
ਫਿਰ ਮੈਂ ਵੀਡੀਓ ਪਾਈ, ਮੈਂ ਕਿਹਾ ਯਾਰ ਬਾਈ ਮੈਂ ਇੱਥੇ airport 'ਤੇ ਆਇਆ, ਮੈਂ ਕਿਹਾ ਇੱਥੇ ਇੰਨੇ ਇੰਨੇ ਵੱਡੇ ਵੱਡੇ ਸਟਾਰ ਲੰਘਦੇ ਨੇ, ਤੁਸੀਂ ਮੇਰੇ 'ਚ ਕੀ ਦੇਖਿਆ?
ਹੂੰ।
ਕਹਿੰਦਾ ਬਾਈ ਯਾਰ, ਕਹਿੰਦਾ ਘੈਂਟ ਬਹੁਤ ਲੱਗਿਆ, ਕਹਿੰਦਾ ਤੂੰ, ਕਹਿੰਦਾ ਯਾਰ ਸਹੁੰ ਲੱਗੇ ਬਾਈ, ਮੈਂ ਸਪੈਸ਼ਲ ਵੀਡੀਓ ਪਾਈ airport 'ਤੇ ਖੜ੍ਹ ਕੇ, ਮੈਂ ਬੜੀ ਵੀਡੀਓ, ਲੋਕਾਂ ਦਾ ਪਿਆਰ। ਕਹਿੰਦਾ ਸੁੱਖੇ ਬਾਈ ਤੂੰ ਹੈ ਹੀ ਕਹਿੰਦਾ ਪਿਆਰ ਦੇ ਕਾਬਲ, ਕਹਿੰਦਾ ਲੋਕਾਂ ਦੇ ਕਮੈਂਟ ਹੈ, ਕਹਿੰਦਾ ਤੂੰ ਪਿਆਰ ਦੇ ਕਾਬਲ ਆ, ਤਾਂ ਤੈਨੂੰ ਲੋਕ ਪਿਆਰ ਕਰਦੇ ਨੇ ਕਹਿੰਦਾ।
ਬਿਲਕੁਲ।